ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਗੰਨੇ ਦਾ ਰਸ ਬਿਨਾਂ ਗੰਨੇ ਤੋਂ, ਘਰ ਵਿੱਚ ਦੇਸੀ ਨੁਸਖੇ ਨਾਲ। ਦੇਸੀ ਗੁੜ ਲੈ ਲੈਣਾ ਤੇ ਆ ਮੈਂ ਪੁਦੀਨੇ ਦੀਆਂ ਪੱਤੀਆਂ ਲਿੱਤੀਆਂ, ਗੁੜ ਕੁੱਟ ਲੈਣਾ ਤੇ ਗ੍ਰਾਈਂਡ 'ਚ ਕਰ ਲੈਣਾ। ਥੋੜਾ ਜਿਹਾ ਗੁੜ ਹੋਰ ਲਵਾਂਗੇ। ਗੁੜ ਆਪਾਂ ਨੇ ਐ ਕੁੱਟ ਲੈਣਾ। ਗੁੜ ਕੁੱਟ ਲਿਆ ਆਪਾਂ ਨੇ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ। ਆਪਾਂ ਨਿੰਬੂ ਲਿੱਤਾ। ਆਪਾਂ ਮਿਲਦੇ ਹਾਂ ਥੋੜੀ ਦੇਰ ਬਾਅਦ। ਦੇਖੋ ਜੀ, ਆਪਣਾ ਉਹ ਗੰਨੇ ਦਾ ਰਸ ਤਿਆਰ ਹੋ ਗਿਆ। ਹੁਣ ਤੁਹਾਨੂੰ ਅਸੀਂ ਗਲਾਸ 'ਚ ਪਾ ਕੇ ਦਿਖਾਉਂਦੇ ਆ। ਨਾਲੇ ਬਹੁਤ ਛੇਤੀ ਬਣ ਜਾਂਦਾ, ਬਹੁਤ ਟੇਸਟੀ ਆ। ਠੀਕ ਹੈ ਜੀ, ਤੇ ਤੁਸੀਂ ਟਰਾਈ ਕਰਕੇ ਦੇਖਿਓ, ਜਮਾਂ ਹੀ ਤੁਹਾਨੂੰ ਗੰਨੇ ਦੇ ਰਸ ਵਾਂਗੂ ਫਲੇਵਰ ਆਊਗਾ, ਟੇਸਟ ਆਊਗਾ, ਤੇ ਤੁਸੀਂ ਟਰਾਈ ਕਰਕੇ ਦੇਖਿਓ।
ਇਹ 'ਚ ਪਾ ਦੇਣੀ ਪੁਦੀਨੇ ਦੀਆਂ ਪੱਤੀਆਂ। ਠੀਕ ਹੈ ਜੀ। ਆਹ ਦੇਖੋ ਜੀ, ਗੰਨੇ ਦਾ ਰਸ ਤਿਆਰ ਆ। ਠੀਕ ਹੈ ਜੀ, ਇੱਕ ਵਾਰੀ ਟਰਾਈ ਕਰਕੇ ਦੇਖਿਓ ਤੇ ਅਗਲੀ ਵੀਡੀਓ 'ਚ ਮਿਲਾਂਗੇ ਫੇਰ ਨਵੀਂ ਰੈਸਪੀ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।